ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸੁਖਮਨੀ ਸਾਹਿਬ ਦੇ ਵਿੱਚ ਸਾਨੂੰ ਸਮਝਾ ਰਹੇ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਦੇਹੀ ਅੰਦਰ ਆਪੇ ਵਸੇ, ਅਲਖ ਨ ਲਖਿਆ ਜਾਈ। ਗੁਰਮੁਖ ਹੋਵੇ ਸੋ ਕਾਇਆ ਖੋਜੈ, ਹਰ ਮੰਦਰ ਇਹ ਸਰੀਰ ਹੈ। ਜਿੰਨਾ ਸਤਿਗੁਰੂ ਨੇ ਸਾਨੂੰ ਸਮਝਾਇਆ ਵੀ ਜੋ ਕੁਛ ਹੈ ਇਸ ਦੇਹੀ ਅੰਦਰ ਹੀ ਆ, ਉਹ ਸਾਰਾ ਹੋਣਾ, ਖੋਜ ਉਹਦੀ ਹੋਣੀ ਹੈ ਧਿਆਨ ਦੁਆਰਾ। SWAMI VIVEKANAND ਜਿਹੜੇ ਬਹੁਤ ਮਸ਼ਹੂਰ ਪ੍ਰਚਾਰਕ ਵੀ ਹੋਏ ਆ, ਬੜਾ ਉੱਚਾ ਸੁੱਚਾ ਜੀਵਨ ਸੀ ਉਹਨਾਂ ਦਾ ਔਰ ਬੜੇ ਪੜ੍ਹੇ ਲਿਖੇ, ਇਹ ਕਾਲਜ ਵਿੱਚ ਪੜ੍ਹਦੇ ਸੀ। ਇਹਨਾਂ ਦਾ ਨਾਂ ਸੀ ਨਰਿੰਦਰ ਨਾਥ। ਇਹਨਾਂ ਨੇ ਕੋਈ ਗੱਲਾਂ ਬਾਤਾਂ ਸੁਣੀਆਂ, ਜਿਵੇਂ ਅੱਜ ਕੱਲ੍ਹ ਵੀ ਸੁਣਦੇ ਆ, ਗੱਲਾਂ ਬਾਤਾਂ ਸੁਣੀਆਂ ਵੀ ਕਰਾਮਾਤ ਦਿਖਾਉਂਦੇ ਉੱਥੇ, ਉਹ ਕਰਾਮਾਤ ਦਿਖਾਉਂਦੇ, ਇੱਕ ਦੋ ਗੱਲਾਂ ਉੱਥੇ ਸੁਣੀਆਂ। ਇਹ ਮੁੰਡਿਆਂ ਨੇ ਰਾਏ ਬਣਾ ਲਈ ਵੀ ਆਪਾਂ ਚੱਲੀਏ, ਪ੍ਰਤੱਖ ਤੌਰ ਦੇਖ ਕੇ ਆਈਏ। ਇਹ ਚਲੋ 8-9 ਮੁੰਡੇ ਗਏ ਉਸ ਪਿੰਡ। ਚਲੋ ਉੱਥੋਂ ਘਰ ਪੁੱਛਿਆ, ਉਹ ਕਹਿੰਦਾ ਹਾਂ ਵੀ ਹਾਂ ਹਾਂ ਠੀਕ ਆ, ਉਹ ਕਰਾਮਾਤ ਦਿਖਾਉਂਦਾ ਉਹ। ਜਦੋਂ ਆ ਗਏ ਕਹਿੰਦੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਫਤਿਹ ਬੁਲਾਈ, ਚਲੋ ਰਾਮ ਰਮਈਆ ਕੀਤਾ। ਕਹਿੰਦੇ ਜੀ ਅਸੀਂ ਸੁਣਿਆ ਤੁਸੀਂ ਕਰਾਮਾਤਾਂ ਬੜੀਆਂ ਦਿਖਾਉਂਦੇ ਆ। ਨਹੀਂ ਵੀ ਮੈਂ ਤਾਂ ਇੱਕ ਸਧਾਰਨ ਬੰਦਾ, ਮੈਂ ਤਾਂ ਆਪਦਾ ਕੰਮ ਕਾਰ ਕਰਕੇ ਆਪਦੇ ਬੱਚੇ ਪਾਲਦਾ, ਕੋਈ ਮੇਰੇ ਕੋਲ ਤਾਂ ਕੋਈ ਐਸੀ ਕਰਾਮਾਤ ਨਹੀਂ। ਕਹਿੰਦੇ ਅਸੀਂ ਆਹ ਸੁਣੀਆਂ ਤੁਹਾਡੀਆਂ ਗੱਲਾਂ, ਇਹ ਮੇਰੇ ਕੋਲ ਇੱਕ ਪਾਵਰ ਕਹਿ ਲਓ ਵੀ ਮੇਰੇ ਕੋਲ ਇੱਕ ਪਾਵਰ ਹੈ ਕਿ ਮੈਂ ਉਦੋਂ ਵਰਤਦਾ ਉਦੋਂ ਆ ਜਦੋਂ ਕੋਈ ਰੱਬ ਬੰਨਿਓ ਨਾਸਤਿਕ ਹੁੰਦਾ ਹੋਵੇ। ਉਦੋਂ ਮੈਂ ਉਹਨੂੰ ਇਉਂ ਕਹਿੰਦਾ ਹੁੰਦਾ ਵੀ ਤੂੰ ਆਹ ਦੱਸ ਕੀ ਆ, ਵੀ ਆਹ ਦੱਸ ਕੀ ਆ। ਉਦੋਂ ਮੈਂ ਇਹ ਵਰਤਦਾ, ਉਹ ਨਹੀਂ ਮੈਂ ਵਰਤਦਾ। ਉਹ ਕਹਿੰਦੇ ਫਿਰ ਸੋ ਕੋਈ ਸਾਨੂੰ ਹੀ ਦਿਖਾ ਦਿਓ ਕੋਈ ਇਹੋ ਜਿਹੀ ਕਰਾਮਾਤ। ਉਹ ਪਹਿਲਾਂ ਹੱਸ ਪਿਆ, ਕਹਿੰਦੇ ਚੰਗਾ ਤੁਸੀਂ ਬਾਹਰ ਜਾਓ ਅਤੇ ਤੁਸੀਂ ਆਪਦਾ ਜਿਹੜਾ ਫਲ ਖਾਣਾ ਉਹਦਾ ਨਾਂ ਲਿਖ ਕੇ ਆਪਦੀ ਜੇਬ 'ਚ ਪਾ ਲਓ ਕਾਗਜ਼ 'ਤੇ, ਅਤੇ ਮੈਨੂੰ ਨਹੀਂ ਦਿਖਾਉਣਾ, ਅਤੇ ਮੇਰੇ ਕੋਲ ਆ ਜਾਓ। ਉਹ ਕਾਲਜ ਦੇ ਮੁੰਡੇ ਸੀ, ਉਹਨਾਂ ਨੇ ਆਪੋ ਆਪਣੇ ਚੋਇਸ ਦੇ ਫਲ ਲਿਖ ਲਏ, ਜੇਬ 'ਚ ਪਾ ਲਏ ਅਤੇ ਆ ਗਏ। ਉਹਨੇ ਚਾਦਰ ਵਿਛਾ ਲਈ ਇੱਕ, ਚਾਦਰ ਵਿਛਾ ਕੇ ਕਹਿੰਦਾ ਲੈ ਵੀ ਬਹਿ ਜਾਓ ਸਾਰੇ। ਕਹਿੰਦਾ ਹੁਣ ਐਡੀ ਦੂਰੋਂ ਤੁਸੀਂ ਆਏ ਵੀ ਆ, ਤੁਰ ਕੇ ਆਏ ਆ, ਬਾਟ ਵੀ ਪਾਈ ਆ, ਤੁਸੀਂ ਕੋਈ ਦੇਖਣਾ ਵੀ ਹੈ। ਇੱਕ ਮੇਰੀ ਬੇਨਤੀ ਹੈ ਵੀ ਤੁਸੀਂ 15-20 ਮਿੰਟ ਅੱਖਾਂ ਨਹੀਂ ਖੋਲ੍ਹਣੀਆਂ। ਕਹਿੰਦੇ ਨਹੀਂ ਜੀ ਕੋਈ ਅਸੀਂ ਅੱਖਾਂ ਮੀਚ ਲੈਂਦੇ ਹਾਂ, ਜਦੋਂ ਤੁਸੀਂ ਕਹੋਗੇ ਉਦੋਂ ਅਸੀਂ ਅੱਖਾਂ ਖੋਲ੍ਹਾਂਗੇ। ਲੈ ਵੀ ਬਹਿ ਜਾਓ, ਅੱਖਾਂ ਨਹੀਂ ਖੋਲ੍ਹਣੀਆਂ ਹੁਣ। ਚਲੋ ਜੀ ਬਹਿ ਗਏ। ਹੁਣ 5-7 ਬੰਦੇ ਬੈਠੇ ਆ, ਅੱਖਾਂ ਮੀਚੀ। ਉਹਨਾਂ ਕੋਲੇ ਅੱਖਾਂ ਜ਼ਰੂਰ ਮੀਚੀਆਂ, ਉਹਨਾਂ ਕੋਲੇ ਸਿਓ ਦੀ ਪੇਟੀ ਖੋਲ੍ਹੀ ਆ ਕੇ, ਅੱਖਾਂ ਹੀ ਮੀਚੀਆਂ, ਨੱਕ ਤਾਂ ਨਹੀਂ ਮੀਚਿਆ, ਸਮੈਲ ਤਾਂ ਉਹਦੀ ਆਉਣੀ ਆਉਣੀ ਆ। ਜਦੋਂ ਉਹ 15-20 ਮਿੰਟ, 15 ਕੁ ਮਿੰਟ ਲੰਘੇ ਅਤੇ ਉਹ ਸਮੈਲ ਆਉਣ ਲੱਗ ਗਈ ਫਲਾਂ ਦੀ। ਉਹੀ ਗੱਲ ਜਦੋਂ 17-18 ਮਿੰਟ ਹੋਏ, ਕਹਿੰਦਾ ਵੀ ਅੱਖਾਂ ਖੋਲ੍ਹ ਲਓ।
ਜਦੋਂ ਕਹਿੰਦੇ ਅਸੀਂ ਅੱਖਾਂ ਖੋਲ੍ਹੀਆਂ, ਉਹ ਆਪਦੇ ਜੀਵਨ 'ਚ ਲਿਖਦੇ ਆ SWAMI VIVEKANAND ਹੋਣੀ, ਕਹਿੰਦੇ ਜਦੋਂ ਅਸੀਂ ਅੱਖਾਂ ਖੋਲ੍ਹੀਆਂ ਤੇ ਉੱਥੇ ਫਲਾਂ ਦਾ ਢੇਰ ਲੱਗਾ ਪਿਆ। ਕਹਿੰਦੇ ਵੀ ਜਿਹੜੇ ਤੁਸੀਂ ਆਪੋ ਆਪਣੇ ਫਲ ਲਿਖੇ ਸੀ ਉਹ ਚੱਕੋ ਅਤੇ ਖਾਓ। ਇਹ ਵਿਵੇਕਾਨੰਦ ਹੁਣੀ ਕਹਿਣ ਲੱਗੇ, ਨਰਿੰਦਰਨਾਥ ਹੁਣੀ ਕਹਿੰਦੇ ਜੀ ਅਸੀਂ ਤਾਂ ਨਹੀਂ ਖਾਂਦੇ, ਇਹ ਤਾਂ ਜਾਦੂ ਦੇ ਆ। ਨਾ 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 ਨਾ, ਇਹਦੇ ਵਿੱਚ 1% ਵੀ ਜਾਦੂ ਨਹੀਂ ਹੈ। ਐਂ ਕਰੋ ਤੁਸੀਂ ਕੋਈ ਫਲ ਚੱਕੋ, ਇੱਕ ਫਾੜੀ ਪਹਿਲਾਂ ਮੈਨੂੰ ਦਿਓ, ਫਿਰ ਆ ਮੇਰੇ ਬੱਚੇ ਫਿਰਦੇ ਉਹਨਾਂ ਨੂੰ ਦਿਓ, ਫਿਰ ਤੁਸੀਂ ਖਾਇਓ। ਜਿਹੋ ਜਿਹੇ ਮੇਰੇ ਬੱਚੇ ਤੁਸੀਂ ਵੀ ਮੇਰੇ ਬੱਚੇ, ਤੁਹਾਨੂੰ ਮੈਂ ਕੋਈ ਇਹੋ ਜਿਹੇ ਫਲ ਖਵਾ ਕੇ ਤੁਹਾਡੇ ਸਰੀਰ 'ਚ ਨੁਕਸ ਨਹੀਂ ਪਾਉਣਾ, ਇਹ ਬਿਲਕੁਲ ਸਹੀ ਆ। ਉਹ ਕਹਿੰਦੇ ਅਸੀਂ ਤੁਰ ਕੇ ਗਏ ਸੀ, ਭੁੱਖ ਤਾਂ ਲੱਗੀ ਸੀ, ਅਸੀਂ ਫਿਰ ਲਾਗੇ ਖਾਣ, ਉਹ ਇੰਨੇ ਸਵਾਦ, ਪੂਰੇ ਰਸ ਵਾਲੇ, ਅਸੀਂ ਜਿਵੇਂ ਪੂਰੇ ਰੱਜ ਗਏ ਫਲਾਂ ਨਾਲ। ਕਹਿੰਦੇ ਮੈਂ ਪੁੱਛਿਆ ਫਿਰ, ਕਹਿੰਦੇ ਦੇਖੋ ਜੀ ਇਹ ਪਿੰਡ ਵੀ ਐਡਾ ਵੱਡਾ ਹੈ ਨਹੀਂ, ਚਲੋ ਮੰਨ ਲਓ ਵੀ ਇਹ ਪਿੰਡ ਵਿੱਚ ਇੱਕ ਬਾਗ ਆ ਜਿਹਦੇ ਵਿੱਚ ਆ ਸਾਰੇ ਫਲ ਹੈਗੇ ਆ, ਮੰਨ ਲਓ ਆਪਾਂ, ਅਤੇ 15-20 ਮਿੰਟ 'ਚ ਆ ਨਹੀਂ ਸਕਦੇ, ਇਹ ਤੁਸੀਂ ਕਿਵੇਂ ਮੰਗਾਏ, ਇਹ ਕਿਵੇਂ ਫਲ ਲਿਆਂਦੇ ਇਹ? ਉਹ ਕਹਿੰਦਾ ਵੀ ਦੇਖੋ ਇਹਦਾ ਤਾਂ ਮੈਨੂੰ ਵੀ ਨਹੀਂ ਪਤਾ। ਕਹਿੰਦੇ ਗੱਲ ਸੁਣੋ, ਤੁਸੀਂ ਤਾਂ ਲਿਆਂਦੇ ਆ ਅਤੇ ਤੁਹਾਨੂੰ ਕਿਉਂ ਨਹੀਂ ਪਤਾ? ਕਿ ਕਹਿੰਦੇ ਗੱਲ ਤਾਂ ਸੁਣ ਲਓ। ਮੈਨੂੰ ਮੇਰੇ ਉਸਤਾਦ ਨੇ ਜਿਹੜਾ ਧਿਆਨ ਲਾਉਣਾ ਦੱਸਿਆ ਨਾ, ਧਿਆਨ ਦੀ ਪਰਪੱਕਤਾ, ਬਈ ਆਹ ਧਿਆਨ ਦੀ ਸਟੇਜ, ਆਹ ਧਿਆਨ ਦੀ ਸਟੇਜ, ਆਹ ਧਿਆਨ ਦੀ ਸਟੇਜ, ਜਦੋਂ ਤੂੰ ਇਹ ਸਟੇਜ 'ਤੇ ਪਹੁੰਚ ਜੇ, ਜਿਹੜਾ ਕੰਮ ਕਰਨਾ ਉਹਦਾ ਨਾਂ ਲੈ ਕੇ ਤੂੰ ਕਹਿ ਦੇਣਾ ਵੀ ਇਹ ਹੋ ਜੇ ਬਸ। ਮੈਂ ਤਾਂ ਜਦੋਂ ਥੋੜ੍ਹਾ ਟਾਈਮ ਲੱਗ ਜਾਂਦਾ ਉਸ ਸਟੇਜ 'ਤੇ ਪਹੁੰਚਣ ਨੂੰ, ਜਦੋਂ ਮੈਂ ਉਸ ਸਟੇਜ 'ਤੇ ਪਹੁੰਚਿਆ, ਮੈਂ ਤਾਂ ਉੱਥੇ ਜਾ ਕੇ ਇੰਨੀ ਗੱਲ ਕਹੀ ਵੀ ਜਿਹੜੇ ਮੁੰਡਿਆਂ ਨੇ ਫਲ ਲੈ ਕੇ ਆਪਣੀਆਂ ਜੇਬਾਂ 'ਚ ਪਾਏ ਆ ਸਾਰੇ ਆ ਜਾਣ, ਬਸ ਮੈਂ ਤਾਂ ਇੰਨੀ ਗੱਲ ਹੀ ਕਹੀ ਹੈ। ਨਰਿੰਦਰ ਨਾਥ 'ਤੇ ਬੜਾ ਅਸਰ ਹੋਇਆ, ਕਹਿੰਦੇ ਕਮਾਲ ਹੈ ਜੀ, ਇਹ ਵੀ ਹੈ। ਹਾਂ, ਕਹਿੰਦੇ ਧਿਆਨ ਦੀ ਪਰਪੱਕਤਾ ਨਾਲ ਹਾਂ ਤੁਸੀਂ ਵੀ ਕਰ ਸਕਦੇ ਆ। ਇਹ ਕਹਿੰਦੇ ਨੇ ਵੀ ਮੇਰੇ ਵਾਸਤੇ ਕੋਈ ਰਾਖਵੀਂ ਆ, ਤੁਸੀਂ ਵੀ ਕਰ ਸਕਦੇ ਆ ਧਿਆਨ ਦੀ। ਇਹਦੇ 'ਤੇ ਦਾਦੀ ਉਸ ਦਾ ਇੰਨਾ ਅਸਰ ਹੋਇਆ, ਇਹਦਾ ਕਾਫੀ ਜੀਵਨ ਬਦਲ ਗਿਆ ਉਸ ਨੂੰ ਦੇਖ ਕੇ। ਇਹਨਾਂ ਨੇ ਫਿਰ ਆ ਕੇ ਇੱਕ ਮੰਦਰ ਦੇ ਵਿੱਚ ਕੁਛ ਦਿਨ ਵਾਸਤੇ ਧਿਆਨ ਦੀ ਪਰਪੱਕਤਾ ਦਾ ਇਹਨਾਂ ਨੇ ਕੀਤਾ ਅਤੇ ਇਹਨਾਂ ਨੂੰ ਕੋਈ ਚੰਗਾ ਰਿਜ਼ਲਟ ਮਿਲਿਆ। ਅਤੇ ਫਿਰ ਜੀਵਨ ਵਿੱਚ ਇਹਨਾਂ ਨੇ ਉਸ ਦਾ ਇੰਨਾ ਜਾਣੀ ਇਹਨਾਂ ਨੇ ਧਾਰਨ ਕੀਤਾ ਉਸਦਾ ਵੀ ਧਿਆਨ ਦੀ ਐਡੀ ਪਰਪੱਕਤਾ ਦੇ ਨਾਲ ਇੰਨਾ ਜੀਵਨ ਬਦਲ ਜਾਂਦਾ। ਫਿਰ ਇਹਨਾਂ ਦਾ ਜੀਵਨ ਹੀ ਬਦਲ ਗਿਆ ਉਸ ਸਤਸੰਗ ਨੂੰ ਸੁਣ ਕੇ।
ਇਸੇ ਤਰ੍ਹਾਂ ਜਿਹੜੇ ਧਿਆਨ ਦੀ ਗੱਲ ਹੈ, ਜਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਵੀ ਜਦੋਂ ਤੁਸੀਂ ਭਾਈ ਜੇ ਨਮਾਜ਼ ਪੜ੍ਹਨੀ ਹੈ ਤਾਂ ਮੈਂ ਵੀ ਤੁਹਾਡੇ ਨਾਲ ਨਮਾਜ਼ ਪੜ੍ਹੂੰ। ਉਹ ਤਾਂ ਕਹਿੰਦੇ ਤਾਂ ਗੱਲ ਹੀ ਬਣ ਗਈ, ਅੱਜ ਗੁਰੂ ਨਾਨਕ ਸਾਹਿਬ ਮੁਸਲਮਾਨ ਬਣ ਗਏ, ਸਾਡੇ ਨਾਲ ਨਮਾਜ਼ ਪੜ੍ਹਨਗੇ। ਅਤੇ ਹੁਣ ਸਭ ਨੂੰ ਪਤਾ ਵੀ ਕਿਵੇਂ ਉੱਥੇ ਜੋ ਨਮਾਜ਼ ਅਦਾ ਕੀਤੀ ਉਹਨਾਂ ਨੇ ਅਤੇ ਗੁਰੂ ਸਾਹਿਬ ਨੇ ਨਮਾਜ਼ ਨਾ ਅਦਾ ਨਹੀਂ ਕੀਤੀ। ਅਤੇ ਉਹ ਫਿਰ ਕਹਿੰਦੇ ਨਾਲੇ ਤੁਸੀਂ ਕਹਿ ਕੇ ਆਏ ਤੁਹਾਡੇ ਨਾਲ ਨਮਾਜ਼ ਪੜ੍ਹਾਂਗੇ ਅਤੇ ਨਾਲੇ ਫਿਰ ਤੁਸੀਂ ਹੁਣ ਨਮਾਜ਼ ਨਹੀਂ। ਕਹਿੰਦੇ ਤੁਹਾਡੇ ਨਾਲ ਵਾਅਦਾ ਸੀ ਵੀ ਜੇ ਤੁਸੀਂ ਪੜ੍ਹੋਗੇ ਤਾਂ। ਕਹਿੰਦੇ ਅਸੀਂ ਤਾਂ ਪੜ੍ਹੀ ਹੈ। ਨਹੀਂ ਨਹੀਂ, ਬਿਲਕੁਲ ਨਹੀਂ ਪੜ੍ਹੀ। ਉਹ ਦੌਲਤ ਰਾਮ ਨੂੰ ਕਹਿਣਗੇ ਤੇਰਾ ਧਿਆਨ ਉੱਧਰ ਕਾਬਲ ਘਰ 'ਚ ਘੋੜੇ ਖਰੀਦਦਾ ਸੀ। ਉਹ ਜਿਹੜਾ ਮੁੱਲਾ ਸੀ ਉੱਥੋਂ ਦਾ, ਉਹਨੂੰ ਕਹਿੰਦੇ ਤੇਰੀ ਘੋੜੀ ਸੂਈ ਆ, ਤੂੰ ਉਹ ਟੋਕਰਿਆਂ ਨੂੰ ਦੇ ਕੇ ਆਇਆ ਖੂਹੀ 'ਤੇ, ਅਤੇ ਬਛੇਰਾ ਭੱਜਿਆ ਫਿਰਦਾ ਵੀ ਕਿਤੇ ਵਿੱਚ ਨਾ ਡਿੱਗ ਪਈ, ਤੇਰਾ ਧਿਆਨ ਉੱਧਰ ਸੀ। ਨਮਾਜ਼ 'ਤੇ ਨਹੀਂ ਕਿੰਤੂ ਪਰੰਤੂ ਕੀਤਾ, ਧਿਆਨ 'ਤੇ ਕਿੰਤੂ ਪਰੰਤੂ ਕੀਤਾ ਵੀ ਤੇਰਾ ਧਿਆਨ ਨਹੀਂ। ਬੇਧਿਆਨਾ ਕੀਤਾ ਹੋਇਆ ਨਿਤਨੇਮ, ਬੇਧਿਆਨਾ ਕੀਤਾ ਹੋਇਆ ਪਾਠ, ਬੇਧਿਆਨੀ ਅਦਾ ਕੀਤੀ ਨਮਾਜ਼। ਸਤਿਗੁਰੂ ਕਹਿੰਦੇ ਵੀ ਇਹ ਭਾਈ ਰੱਬ ਦੇ ਦਰ 'ਤੇ ਪ੍ਰਵਾਨ ਨਹੀਂ। ਸੋ ਸਾਨੂੰ ਚਾਹੀਦਾ ਅਸੀਂ ਧਿਆਨ ਦੁਆਰਾ ਆਪਣੇ ਅੰਦਰ ਦੀ ਖੋਜ ਕਰੀਏ। ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਸਾਡਾ ਭਰਮ ਓਨਾ ਚਿਰ ਨਹੀਂ ਮਿਟਣਾ ਜਿੰਨਾ ਚਿਰ ਅਸੀਂ ਧਿਆਨ ਦੀ ਪਰਪੱਕਤਾ ਨਹੀਂ ਕਰਦੇ। ਧਿਆਨ ਬਹੁਤ ਬਹੁਤ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਉਹ ਜਿਹੜਾ ਅੰਦਰ ਵਸਦਾ ਵਾਹਿਗੁਰੂ ਆ। ਅਸੀਂ GURBANI ਪੜ੍ਹ ਕੇ ਉਸ ਦਾ ਚਲੋ ਠੀਕ ਹੈ, ਇਹ ਤਾਂ ਠੀਕ ਹੈ ਵੀ ਹੌਲੀ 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 ਧਿਆਨ ਦੀ ਪਰਪੱਕਤਾ ਤਾਂ ਹੌਲੀ ਹੌਲੀ ਹੋਣੀ ਹੈ। ਜੇ ਅਸੀਂ ਕੋਸ਼ਿਸ਼ ਕਰੀਏ ਤਾਂ ਧਿਆਨ ਦੀ ਪਰਪੱਕਤਾ ਸਤਿਗੁਰੂ ਆਪੇ ਬਖਸ਼ਿਸ਼ ਕਰਦੇ ਆ। ਧਿਆਨ ਦੀ ਪਰਪੱਕਤਾ ਹੋ ਜਾਂਦੀ ਹੈ ਜੇ ਅਸੀਂ ਸਤਿਗੁਰੂ ਦੇ ਦਰ 'ਤੇ ਅਰਦਾਸ ਕਰਦੇ ਰਹੀਏ ਅਤੇ ਧਿਆਨ ਦੀ ਪਰਪੱਕਤਾ ਦਾ ਸਤਿਗੁਰੂ ਤੋਂ ਦਾਨ ਮੰਗਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।